ਅੱਜ ਨਾ ਆਪਾਂ ਗੱਲ ਵੀਰੋ ਕਰਨੀ ਹੈ ਇੱਕ ਨਿੰਦਾ ਦੀ। ਮੈਨੂੰ ਇੱਕ ਮੇਰੇ ਵੀਰ ਨੇ ਇਹ ਗੱਲ ਕਹੀ ਵੀ ਜਰਨੈਲ ਸਿਆਂ, ਨਿੰਦਾ ਬਹੁਤ ਮਾੜੀ ਹੁੰਦੀ ਆ, ਕਿਉਂਕਿ ਡੇਰੇਦਾਰਾਂ ਦਾ ਆਪਾਂ ਹੁਣ ਸਰਕਾਰਾਂ ਦੇ ਨਾਲ ਦੇਖ ਲਿਆ ਮੇਲ ਮਿਲਾਪ, ਕਿਵੇਂ ਬਿਆਸ ਵਾਲਾ ਬਾਜ਼ਰ, ਕਿਵੇਂ ਟਪੂਸੀਆਂ ਮਾਰ ਕਦੇ ਕਿਤੇ, ਕਦੇ ਕਿਤੇ, ਕਿਤੇ ਕਿਤੇ ਜਾ ਕੇ। ਸੋ ਖੈਰ, ਅਸਲ ਦੇ ਵਿੱਚ ਜਿਹੜੀ ਗੱਲ ਆ ਨਾ, ਸਾਡੀ ਬੇਸਮਝੀ ਆ, ਸਾਨੂੰ ਬਾਣੀ ਦੀ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ। ਸਾਨੂੰ ਇੱਕ ਪੰਕਤੀ ਦੱਸ ਦਿੰਦੇ ਆ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਪਰ ਉਦੋਂ ਅੱਗੇ ਕੀ ਲਿਖਿਆ, ਪਿੱਛੇ ਕੀ ਲਿਖਿਆ, ਕੋਈ ਪਤਾ ਨਹੀਂ। ਗੁਰੂ ਸਾਹਿਬ ਨੇ ਬਾਣੀ ਵਿੱਚ ਇਕੱਲੀ ਨਿੰਦਾ ਨੂੰ ਨਹੀਂ ਕਿਹਾ ਵੀ ਮਾੜੀ ਆ, ਨਾਲ ਇਹਦੇ ਉਸਤਤ ਵੀ ਮਾੜੀ ਲਿਖੀ ਆ। ਉਸਤਤਿ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਏ ਖੇਲ ਕਠਨ ਹੈ। ਪਰ ਗੁਰੂ ਸਾਹਿਬ ਕਹਿੰਦੇ ਬੜੀ ਔਖੀ ਗੇਮ ਹੈ, ਖੇਡ ਬੜੀ ਔਖੀ ਹੈ। ਬਾਕੀ ਕੰਮ ਕਰ ਲੈਣੇ ਸੌਖੇ ਆ, ਝਾੜੂ ਭਾਂਡੇ ਮਾਂਜਣੇ, ਸਾਰਾ ਕੁਝ ਬੰਦਾ ਕਰ ਸਕਦਾ, ਪੈਸੇ ਦੇ ਸਕਦਾ, ਦਾਨ ਕਰ, ਕਿਤੇ ਮਹੀਨਾ ਕੰਮ ਕਰਕੇ ਆ ਸਕਦਾ, ਇਹੋ ਜਿਹੇ ਕੰਮ ਬੜੇ ਸੌਖੇ ਆ। ਪਰ ਔਖਾ ਕੰਮ ਕਿਹੜਾ? ਔਖਾ ਕੰਮ ਹੈ ਜਿਹੜਾ ਨਾ ਤਾਂ ਕਿਸੇ ਦੀ ਉਸਤਤ ਕਰੇ ਬੰਦਾ, ਨਾ ਕਿਸੇ ਦੀ ਨਿੰਦਾ ਕਰੇ। ਹੁਣ ਨਿੰਦਾ ਤੇ ਉਸਤਤੀ ਹੈ ਕੀ? ਸਾਡੇ ਆਮ ਜਨ ਲੋਕਾਂ ਨੂੰ, ਸਧਾਰਨ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਨਹੀਂ ਪਤਾ। ਉਲਝਾਉਣ ਵਾਲੇ ਹਜ਼ਾਰਾਂ ਨੇ, ਦੱਸਣ ਵਾਲਾ ਕੋਈ ਇੱਕ ਵੀ ਨਹੀਂ ਹੈਗਾ। ਫਸਾਉਣ ਵਾਲੇ ਤਾਂ ਲੱਖਾਂ ਹੀ ਸ਼ਿਕਾਰੀ ਨੇ ਇੱਥੇ, ਹਰੇਕ ਨੇ ਜਾਲ ਸਿੱਟਿਆ ਹੋਇਆ ਕੁੰਡੀ ਆਪਣੀ। ਪਰ ਨਿੰਦਾ ਕੀ ਹੈ ਤੇ ਉਸਤਤ ਕੀ ਹੈ, ਅਸੀਂ ਇਹਨਾਂ ਤੋਂ ਬਚਣਾ। ਵੇਖੋ, ਇੱਕ ਹੁੰਦਾ ਗਧਾ, ਇੱਕ ਹੁੰਦਾ ਘੋੜਾ। ਗਧੇ ਨੂੰ ਗਧਾ ਕਹਿਣਾ ਇਹ ਨਿੰਦਾ ਨਹੀਂ, ਸੱਚਾਈ ਆ। ਘੋੜੇ ਨੂੰ ਘੋੜਾ ਕਹਿਣਾ ਉਹਦੀ ਉਸਤਤ ਨਹੀਂ, ਸੱਚਾਈ ਹੈ ਵੀ ਉਹ ਘੋੜਾ ਹੀ ਹੈ। ਹੁਣ ਮੰਨ ਲਓ ਮੈਂ ਗਧੇ ਨੂੰ ਘੋੜਾ ਕਹਿਣ ਲੱਗ ਪਿਆ, ਹੈ ਗਧਾ, ਇਹ ਉਸਤਤੀ ਹੈ, ਉਹਦੀ ਚਾਪਲੂਸੀ ਹੈ। ਹੁਣ ਮੈਂ ਘੋੜੇ ਨੂੰ ਗਧਾ ਕਹਿ ਰਿਹਾ ਈਰਖਾ ਵੱਸ ਹੋ ਕੇ, ਘੋੜੇ ਨੂੰ ਕਿਸੇ ਦਿਨ ਮੈਂ ਗਧਾ ਕਹਾਂ, ਉਹ ਕੀ ਹੈ? ਉਹ ਨਿੰਦਾ ਹੈ ਵੀ ਮੈਂ ਜਾਣ ਬੁੱਝ ਕੇ ਕਹਿ ਰਿਹਾ, ਹੈ ਤਾਂ ਘੋੜਾ, ਮੈਂ ਉਹਨੂੰ ਗਧਾ ਕਹਿ ਰਿਹਾ, ਇਹਨੂੰ ਨਿੰਦਾ ਕਹਿੰਦੇ ਆ। ਉਸਤਤੀ ਕੀ ਹੈ? ਹੈ ਗਧਾ, ਮੈਂ ਉਹਨੂੰ ਘੋੜਾ ਕਹਿ ਰਿਹਾ, ਬਸ ਆਹੀ ਗੱਲ ਆ। ਇਸੇ ਤਰ੍ਹਾਂ ਬੰਦੇ ਦੇ ਕਹਿਣ ਤੋਂ ਨਹੀਂ ਪਛਾਣਿਆ ਜਾ ਸਕਦਾ, ਬੰਦੇ ਦੀਆਂ ਬਿਲਡਿੰਗਾਂ ਤੋਂ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ, ਬੰਦੇ ਦੇ ਕੰਮਾਂ ਤੋਂ ਪਤਾ ਲੱਗਦਾ ਵੀ ਬੰਦਾ ਕੀ ਆ। ਉਹਦੇ ਕੰਮ ਦੇਖ ਕੇ ਬੰਦੇ ਦਾ, ਕਿਉਂਕਿ ਧਰਮ ਪਹਿਨਿਆ ਨਹੀਂ ਜਾ ਸਕਦਾ, ਧਰਮ ਬੋਲਿਆ ਨਹੀਂ ਜਾ ਸਕਦਾ, ਧਰਮ ਕਮਾਇਆ ਜਾਂਦਾ। ਜਿਵੇਂ ਗੁਰੂ ਨੇ ਕਲੀਅਰ ਕੀਤਾ ਨਾ, ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਣੈ ਪਾਪੀ ਜਾਣੀਐ।
ਪਾਪੀ ਕੌਣ ਹੁੰਦਾ? ਜੇ ਪਾਪ ਕਮਾਉਂਦਾ। ਐਵੇਂ ਆਪਾਂ ਕਿਸੇ ਨੂੰ ਪਾਪੀ ਥੋੜ੍ਹਾ ਕਹਿ ਦਾਂਗੇ, ਜੇ ਕਮਾਏਗਾ ਉਹਨੂੰ ਪਾਪੀ ਕਿਹਾ ਜਾਊਗਾ। ਅਸੀਂ ਧਰਮੀ ਕਿਹਨੂੰ ਕਹਾਂਗੇ? ਜੇ ਧਰਮ ਕਮਾਉਂਦਾ ਹੋਏਗਾ, ਧਰਮ ਕਰੇਗਾ, ਤਾਂ ਹੀ ਧਰਮੀ ਕਹਾਂਗੇ ਨਾ ਉਹਨੂੰ। ਤੇ ਤਾਂ ਬੰਦਾ ਤਾਂ ਕਰ ਰਾਜਨੀਤੀ ਰਿਹਾ, ਬਣਾ ਤਾਂ ਵੋਟ ਬੈਂਕ ਰਿਹਾ। ਅਸੀਂ ਨਿੰਦਾ ਤੇ ਉਸਤਤੀ ਦੋਨਾਂ ਤੋਂ ਹੀ ਬਚਣਾ ਹੈ। ਅਸੀਂ ਉਹਨਾਂ ਦੇ ਵੋਟ ਬੈਂਕਾਂ ਤੋਂ ਪਾਸੇ ਰਹਿਣੇ ਆ, ਉਹਨਾਂ ਦੇ ਕੰਮਾਂ ਨੂੰ ਦੇਖਣਾ, ਉਹ ਸਾਡੀ ਭੀੜ ਨੂੰ। ਆਪਾਂ ਕਹਿੰਦੇ ਵੀ ਸਾਥੋਂ ਕੋਈ ਬਾਬਾ ਕੁਛ ਨਹੀਂ ਲੈਂਦਾ। ਕਿੰਨੇ ਡੇਰੇ ਵਿੱਚ ਆਸਾ ਰਾਮ ਆ, ਬਿਆਸ ਵਾਲਾ, ਹੋਰ ਆਪਾਂ ਕਹਿੰਦੇ ਆ ਸਰਸੇ ਵਾਲਾ, ਹੋਰ ਵੀ ਨੇ ਕਿੰਨੇ ਐ, ਜੇ ਨਾਂ ਲਈਏ ਵੀਡੀਓ ਵੱਡੀ ਹੋ ਜਾਣੀ। ਆਪਾਂ ਕਹਿੰਦੇ ਉਹ ਸਾਥੋਂ ਕੁਛ ਨਹੀਂ ਲੈਂਦੇ, ਪਰ ਤੁਹਾਨੂੰ ਨਹੀਂ ਪਤਾ ਵੀ ਤੁਹਾਡੇ ਇਕੱਠ ਦੀ, ਭੀੜ ਦੀ ਕਿੰਨੀ ਕੀਮਤ ਆ, ਤੁਹਾਡੇ ਇਕੱਠ ਦੀ ਕਿੰਨੀ ਪਾਵਰ ਆ, ਜਿਹਨੂੰ ਜਨਸ਼ਕਤੀ ਕਹਿੰਦਾ ਸਾਡਾ ਸੰਵਿਧਾਨ। ਤੁਹਾਨੂੰ ਪਤਾ ਨਹੀਂ ਹੈ, ਤੁਹਾਨੂੰ ਤਾਂ ਝੂਠਾ ਹੋਰ ਲਾਰਾ ਦਿੱਤਾ ਜਾਂਦਾ ਆਮ ਜਨਤਾ ਨੂੰ ਤਾਂ, ਪਰ ਉਹ ਅਗਲੇ ਇਹਦੇ ਵੱਟੇ ਕੀਮਤ ਵੱਟਦੇ ਆ, ਸੌਦਾ ਤੈਅ ਹੁੰਦਾ, ਉਹ ਆਪਣੇ ਕੰਮ ਲੈਂਦੇ ਆ। ਉਹਨਾਂ ਨੂੰ ਪਤਾ ਵੀ ਜਿਸ ਦੇਸ਼ 'ਚ ਅਸੀਂ ਰਹਿ ਰਹੇ ਹਾਂ, ਜੇ ਉੱਥੋਂ ਅਸੀਂ ਸੁੱਖ ਸਹੂਲਤਾਂ ਮਾਣਨੀਆਂ ਨੇ, ਉੱਥੇ ਅਸੀਂ ਆਪਣਾ ਕਾਰੋਬਾਰ ਧੰਦਾ ਚਲਾਉਣਾ, ਸਾਨੂੰ ਦਿੱਲੀ ਨਾਲ ਸਾਂਝ ਰੱਖਣੀ ਪੈਣੀ। ਉਹਨਾਂ ਨੂੰ ਇਹ ਪਤਾ। ਪਰ ਲੋਕਾਂ ਨੂੰ ਕੀ ਕਹਿੰਦੇ ਆ? ਸਾਨੂੰ ਕਹਿੰਦੇ ਤੁਹਾਨੂੰ ਰੱਬ ਦੇਊਗਾ। ਜੇ ਭਾਈ ਸਾਨੂੰ ਰੱਬ ਦੇਊਗਾ, ਇਹਨਾਂ ਡੇਰਿਆਂ ਨੂੰ 100-100 ਕਿੱਲਾ ਜ਼ਮੀਨਾਂ, ਸਰਕਾਰੀ ਜ਼ਮੀਨਾਂ ਸਰਕਾਰ ਕਿਉਂ ਦੇ ਰਹੀ ਹੈ? ਸਾਨੂੰ ਤਾਂ ਪਲਾਟ ਨਹੀਂ, ਰੂੜੀ ਨਹੀਂ ਸਿੱਟਣ ਦਿੰਦੇ ਗੋਹਾ। ਕਦੇ ਖਾਲੀ ਪਈ ਥਾਂ 'ਤੇ ਆਪਾਂ ਸਿੱਟ ਕੇ ਦੇਖੋ। ਤੇ ਇਹਨਾਂ ਨੂੰ ਚੰਡੀਗੜ੍ਹ, ਮੁਹਾਲੀ ਸਾਰੇ ਸ਼ਹਿਰਾਂ ਦੇ ਵਿੱਚ ਮਿਲ ਰਹੇ ਨੇ। ਇਹਨਾਂ ਦੇ ਜਨਮ ਦਿਨ ਤੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਉਹਨਾਂ ਨੂੰ ਚੈੱਕ ਦੇ ਜਾਂਦੇ ਅਗਲੇ, 50-50 ਲੱਖ ਦੇ। ਸਾਡੇ ਬੱਚਾ ਮਰ ਜੇ ਭੋਗ ਤੇ ਨਹੀਂ ਆਉਂਦੇ ਸਾਡੇ ਜਨ ਸਧਾਰਨ ਦੇ। ਹੁਣ ਕਿੰਨੇ ਹੀ ਜਿਹੜੇ ਪੰਜਾਬ ਲਈ ਲੜਨ ਵਾਲੇ ਲੋਕ ਨੇ, ਕਿੰਨੇ ਜੇਲ੍ਹਾਂ 'ਚ ਬੈਠੇ ਆ। ਕੋਈ ਡੇਰੇਦਾਰ ਬਾਬਾ ਉਹਨਾਂ ਨੂੰ ਮਿਲਣ ਗਿਆ ਵੀ ਤੁਸੀਂ ਪੰਜਾਬ ਲਈ ਕੁਰਬਾਨੀ ਕੀਤੀ, ਦੱਸੋ ਤੁਹਾਡੇ ਘਰੇ ਕੋਈ ਕੀ ਤਕਲੀਫ ਆ, ਅਸੀਂ ਤੁਹਾਡੀ, ਤੁਸੀਂ ਸਜ਼ਾ ਪੂਰੀ ਕਰ ਚੁੱਕੇ, ਅਸੀਂ ਛਡਾਉਂਦੇ ਹਾਂ ਤੁਹਾਨੂੰ। ਕਿੰਨਾ ਮਗਰੇ ਪੈ ਗਏ ਨੇ। ਵੀਰ ਮੇਰਿਓ, ਨਿੰਦਾ ਤੋਂ ਨਾ ਡਰੋ। ਨਿੰਦਾ ਹਾਂ, ਝੂਠ ਜਾਣ ਬੁੱਝ ਕੇ ਕਿਸੇ ਨੂੰ ਨੀਵਾਂ ਦਿਖਾਉਣਾ, ਘਟੀਆ ਕਹਿਣਾ, ਉਹ ਨਿੰਦਾ ਹੁੰਦੀ ਹੈ। ਬਿਨਾਂ ਸਮਝ ਤੋਂ ਕਿਸੇ ਨੂੰ ਉਸਤਤੀ ਕਰਨੀ ਓਨੀ ਮਾੜੀ ਹੈ ਜਿੰਨੀ ਨਿੰਦਾ ਮਾੜੀ ਹੈ। ਉਸਤਤ ਕਿਹਦੀ ਕਰਨੀ ਹੈ ਅਸੀਂ? ਉਸਤਤ ਮਨ ਮੈਂ ਕਰ ਨਿਰੰਕਾਰ, ਜਿਹਨੇ ਸਾਰਾ ਸੰਸਾਰ ਪੈਦਾ ਕੀਤਾ, ਜਿਹਨੇ ਸਾਨੂੰ ਪਾਣੀ ਦੀ ਬੂੰਦ ਤੋਂ ਬਣਾਇਆ ਹੋਇਆ, ਉਹਦੀ ਉਸਤਤ ਤੋਂ ਬਿਨਾਂ ਮਨੁੱਖ ਜਦੋਂ ਮਨੁੱਖ ਮਨੁੱਖ ਦੀ ਉਸਤਤ ਕਰਦਾ, ਉਹ ਵੀ ਨਿੰਦਾ ਹੀ ਹੈ, ਰੱਬ ਦੀ ਨਿੰਦਾ।